ਉ ਸਰਨ ਸੋ ਕਹੋ ਤਲ ਗੁਰ ਸੇਵੀ ਐ ਐਹਨੇ ਸਹਜ ਸੁਭਾਈ ਦਰਸਨ ਪਰਸੈ ਗੁਰ ਕੈ ਜਨਮ ਮਰਨ ਦੁਖ ਜਾਈ ਉਵ ਵਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹੋ ਝੱਟੀ ਐ ਤੋਦ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਸਿਰ ਸਾਹਾ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇ ਸਾਹੂ ਸੱਜਣ ਸੱਚਾ ਪਾਤ ਸਾਹੂ ਸਿਰ ਸਾਹਾ ਦਾ ਸਾਹੂ ਜਿਸ ਪਾਸ ਬਹਿ ਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹਲਾ ਪਹਿਲਾ ਸਹਜ ਮਿਲੈ ਮਿਲਿਆ ਪਰਵਾਣ ਨਾ ਤਿਸ ਮਰਣ ਨ ਆਵਣ ਜਾਣ ਸਹਜ ਮਿਲੈ ਮਿਲੇ ਆਪਰਵਾਣ ਨਾ ਤਿਸ ਮਰਣ ਨ ਆਵਣ ਜਾਣ ਕੋਰ ਮਹਦਾਸ ਦਾਸ ਮਹਸੋਏ ਜਹ ਦੇਖ ਤਹ ਆਵਰ ਨਾ ਕੋਈ گور ਮੁਖੇ ਭਗਤ ਸਹਿਜ ਘਰ ਪਾਈਐ ਬੇਨ ਗੁਰ ਭੇਟੇ ਮਾਰੇ ਆਈਐ ਜਾਈਐ ਰਹਾਉ ਸੋ ਗੁਰ ਕਰਾ ਜੇ ਸਾਚ ਦਰੜਾਵੇ अकाथ कथाव शबद वै, वै। हर के लोग अवर नहीं कारा साच ठाकुर साच प्यारा ਤਨ ਮਹਿ ਮਨੁਆ ਮਨ ਮਹਿ ਸਾਚਾ ਸੋ ਸਾਚਾ ਮੇਲੇ ਸਾਚੇ ਰਾਚਾ ਸੇਵਕ ਪ੍ਰਭ ਕਾ ਲਾਗੈ ਪਾ ਸਾਤ ਗੁਰ ਪੂਰਾ ਮਿਲ ਮਿਲਾਈ ਆਪੇ ਦਿਖਾਵੈ ਆਪੇ ਦੇਖੈ ਹਾਠ ਨਾ ਪਤੀਜੈ ਨਾ ਬਹੁ ਭੇਖੈ ਘੜ ਭਾਂਡੇ ਜਿਨ ਅੰਮ੍ਰਿਤ ਪਾਇਆ ਪ੍ਰੇਮ ਭਗਤ ਪ੍ਰਭ ਮਾਨ ਪਤੀ ਆਇਆ ਪੜ ਪੜ ਭੂਲ ਹੈ ਚੋਟਾ ਖਾਹੇ ਬਹੁਤ ਸਿਆਣਪ ਆਵਹਿ ਜਾਹੀ ਨਾਮ ਜਪੈ ਭਉ ਭੋਜਨ ਖਾਈ ਗੋਰਮੁਖ ਸੇਵਕ ਰਹੇ ਸਮਾਈ ਪੂਜ ਸਲਾ ਤੀਰਥ ਬਨ ਵਾਸਾ ਪਰਮਤ ਡੋਲਤ ਭਏ ਉਦਾਸਾ ਮਨ ਮੈ ਲੈ ਸੂਚਾ ਕਿਉ ਹੋ ਸਾਚ ਮਿਲੈ ਪਾਵੈ ਪਤਸੋਈ ਆਚਾਰ ਵਿਚਾਰ ਸਰੀਰ ਆਦਿ ਜੁਗਾਦ ਸਹਿਜ ਮਨ ਧੀਰੇ ਪਾਲ ਪੰਕਜ ਮਹ ਕੋਟ ਉਧਾਰੇ ਕਾਰ ਕਿਰਪਾ ਗੁਰ ਮੇਲ ਪਿਆਰੇ ਕਿਸ ਆਗੈ ਪ੍ਰਭ ਤੁਦ ਸਾਲਾਹੀ ਤਉ ਦਬੇਨ ਦੂਜਾ ਮੈਂ ਕੋ ਨਹੀਂ ਜੋ ਤੁਧ ਭਾਵੈ ਤਿਉ ਰਾਖਰ ਜਾਇ ਨਾਨਕ ਸਹਿਜੇ ਭਾਇ ਗੁਣ ਗਾਈ ਕਿਸ ਆਗੈ ਪ੍ਰਭ ਤੁਦ ਸਲਾਹੀ ਤੋਦ ਬੇਨ ਦੂਜਾ ਮੈਂ ਕੋ ਨਾਹੀ ਜੋ ਤੁਦ ਭਾਵੈ ਤਿਓ ਰਾਖ ਰਜਾ ਨਾਨਕ ਸਹਿਜ ਭਾਏ ਗੁਣ ਗਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਪਹਿਲਾ ਸਹਿਜ ਮਿਲੈ ਮਿਲਿਆ ਪਰਵਾਣ ਨਾ ਤੇ ਸਮਰਨ ਨ ਆਵਣ ਜਾਣ ਠਾਕੁਰ ਮਹਦਾਸ ਦਾਸ ਮਹਸੂਏ ਜਹ ਦੇਖਾ ਤਹ ਆਵਰ ਨਾ ਕੋਈ